ਅੱਧਾ ਪੰਜਾਬ ਹੁਣ ਜਿੱਤ ਦੇਣਾ BJP ਲਈ ਤੇ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਦੇਣੀ ਹੈ। ਆ ਜਿਹੜੀ ਗੰਦਗੀ ਆ ਨਾ, ਗੈਂਗਸਟਰਵਾਦ, ਅੱਤਵਾਦ ਖਤਮ ਕਰਕੇ ਦਿਖਾਵਾਂਗੇ। ਜਿਹੜੇ ਕਿਸਾਨ ਅੱਜ ਫਿਰਦੇ ਨੇ ਪਿੰਡ ਦੇ ਵਿੱਚ, ਮੈਂ ਬੇਨਤੀ ਕਰਦਾ ਉਹਨਾਂ ਭਰਾਵਾਂ ਨੂੰ ਵੀ ਕਿ ਜਿਹੜਾ ਮਜ਼ਦੂਰ ਹੈ ਨਾ, ਉਹ ਤੋਂ ਬਿਨਾਂ ਕਿਸਾਨਾਂ ਦੀ ਕੋਈ ਸਾਂਝ ਨਹੀਂ ਬਣ ਸਕਦੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤਾਂ ਹੈ ਜੇ ਅਸੀਂ ਪੰਜਾਬ ਦੇ ਵਿੱਚ, ਦੇਖੋ ਵੋਟ ਜਿਹਨੂੰ ਪਾਉਣੀ ਤੁਸੀਂ ਮਰਜ਼ੀ ਪਾਓ, ਜੇ ਪੰਜਾਬ ਦੇ ਵਿੱਚ ਕਿਸੇ ਪਿੰਡ ਵਿੱਚ ਇੱਕ ਵੀ ਕੋਈ ਵੋਟ ਹੈਗੀ ਆ, ਉਹਨੂੰ ਵੋਟ ਪਾਉਣ ਦਾ ਅਧਿਕਾਰ ਹੈ। ਤੁਸੀਂ ਕਿਸੇ ਵੀ ਲੀਡਰ ਨੂੰ, ਕੈਂਡੀਡੇਟ ਆਉਂਦਾ, ਉਹਦਾ ਵਿਰੋਧ ਆਪਣੀਆਂ ਗੱਲਾਂ ਬਾਤਾਂ ਨਾ ਕਰੋ, ਕੱਪੜੇ ਪਾੜਨ ਦੀ ਲੋੜ ਨਹੀਂ। ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ ਹੈ, ਉਹਨੂੰ ਵੋਟ ਪਾਉਣ ਦਿਓ। ਤੁਹਾਡੀ ਤੁਹਾਡੇ ਕੋਲ ਵੋਟ ਪਾਵਰ ਜਿਹੜੀ ਹੈ ਵੋਟ ਦੀ ਹੈ, ਤੁਸੀਂ ਬਟਨ ਦਬਾ ਦਿਓ, ਗੱਲ ਖਤਮ। ਜੇ BJP ਹੈ ਤੁਸੀਂ ਵਿਰੋਧ ਕਰਨਾ, ਤੁਸੀਂ ਬਟਨ ਦਬਾ ਕੇ ਕਰ ਦਿਓ, ਪਰ ਨਹੀਂ ਹੋਣਾ ਨਹੀਂ। ਮੈਂ ਜਿਹੜੀ ਮਜ਼ਦੂਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਨੇ, ਗੱਲਾਂ ਬਾਤਾਂ ਕੀਤੀਆਂ ਨੇ, ਐਤਕੀ ਮਜ਼ਦੂਰ ਜਿੰਦਾਬਾਦ ਹੈ, ਠੀਕ ਹੈ ਨਾ। ਅੱਧਾ ਪੰਜਾਬ ਹੁਣ ਜਿੱਤ ਦੇਣਾ BJP ਲਈ ਤੇ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਦੇਣੀ ਹੈ। ਆ ਜਿਹੜੀ ਗੰਦਗੀ ਆ ਨਾ, ਗੈਂਗਸਟਰਵਾਦ, ਅੱਤਵਾਦ ਖਤਮ ਕਰਕੇ ਦਿਖਾਵਾਂਗੇ। ਹੋਰ ਦੱਸੋ। ਅੱਧਾ ਪੰਜਾਬ ਹੁਣ ਜਿੱਤ ਦੇਣਾ BJP ਲਈ ਤੇ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਦੇਣੀ ਹੈ। ਆ ਜਿਹੜੀ ਗੰਦਗੀ ਆ ਨਾ, ਗੈਂਗਸਟਰਵਾਦ, ਅੱਤਵਾਦ ਖਤਮ ਕਰਕੇ ਦਿਖਾਵਾਂਗੇ। ਜਿਹੜੇ ਕਿਸਾਨ ਅੱਜ ਫਿਰਦੇ ਨੇ ਪਿੰਡ ਦੇ ਵਿੱਚ, ਮੈਂ ਬੇਨਤੀ ਕਰਦਾ ਉਹਨਾਂ ਭਰਾਵਾਂ ਨੂੰ ਵੀ ਕਿ ਜਿਹੜਾ ਮਜ਼ਦੂਰ ਹੈ ਨਾ, ਉਹ ਤੋਂ ਬਿਨਾਂ ਕਿਸਾਨਾਂ ਦੀ ਕੋਈ ਸਾਂਝ ਨਹੀਂ ਬਣ ਸਕਦੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤਾਂ ਹੈ ਜੇ ਅਸੀਂ ਪੰਜਾਬ ਦੇ ਵਿੱਚ, ਦੇਖੋ ਵੋਟ ਜਿਹਨੂੰ ਪਾਉਣੀ ਤੁਸੀਂ ਮਰਜ਼ੀ ਪਾਓ, ਜੇ ਪੰਜਾਬ ਦੇ ਵਿੱਚ ਕਿਸੇ ਪਿੰਡ ਵਿੱਚ ਇੱਕ ਵੀ ਕੋਈ ਵੋਟ ਹੈਗੀ ਆ, ਉਹਨੂੰ ਵੋਟ ਪਾਉਣ ਦਾ ਅਧਿਕਾਰ ਹੈ। ਤੁਸੀਂ ਕਿਸੇ ਵੀ ਲੀਡਰ ਨੂੰ, ਕੈਂਡੀਡੇਟ ਆਉਂਦਾ, ਉਹਦਾ ਵਿਰੋਧ ਆਪਣੀਆਂ ਗੱਲਾਂ ਬਾਤਾਂ ਨਾ ਕਰੋ, ਕੱਪੜੇ ਪਾੜਨ ਦੀ ਲੋੜ ਨਹੀਂ। ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ ਹੈ, ਉਹਨੂੰ ਵੋਟ ਪਾਉਣ ਦਿਓ। ਤੁਹਾਡੀ ਤੁਹਾਡੇ ਕੋਲ ਵੋਟ ਪਾਵਰ ਜਿਹੜੀ ਹੈ ਵੋਟ ਦੀ ਹੈ, ਤੁਸੀਂ ਬਟਨ ਦਬਾ ਦਿਓ, ਗੱਲ ਖਤਮ। ਜੇ BJP ਹੈ ਤੁਸੀਂ ਵਿਰੋਧ ਕਰਨਾ, ਤੁਸੀਂ ਬਟਨ ਦਬਾ ਕੇ ਕਰ ਦਿਓ, ਪਰ ਨਹੀਂ ਹੋਣਾ ਨਹੀਂ। ਮੈਂ ਜਿਹੜੀ ਮਜ਼ਦੂਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਨੇ, ਗੱਲਾਂ ਬਾਤਾਂ ਕੀਤੀਆਂ ਨੇ, ਐਤਕੀ ਮਜ਼ਦੂਰ ਜਿੰਦਾਬਾਦ ਹੈ, ਠੀਕ ਹੈ ਨਾ। ਅੱਧਾ ਪੰਜਾਬ ਹੁਣ ਜਿੱਤ ਦੇਣਾ BJP ਲਈ ਤੇ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਦੇਣੀ ਹੈ। ਆ ਜਿਹੜੀ ਗੰਦਗੀ ਆ ਨਾ, ਗੈਂਗਸਟਰਵਾਦ, ਅੱਤਵਾਦ ਖਤਮ ਕਰਕੇ ਦਿਖਾਵਾਂਗੇ। ਹੋਰ ਦੱਸੋ। ਅੱਧਾ ਪੰਜਾਬ ਹੁਣ ਜਿੱਤ ਦੇਣਾ BJP ਲਈ ਤੇ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਦੇਣੀ ਹੈ। ਆ ਜਿਹੜੀ ਗੰਦਗੀ ਆ ਨਾ, ਗੈਂਗਸਟਰਵਾਦ, ਅੱਤਵਾਦ ਖਤਮ ਕਰਕੇ ਦਿਖਾਵਾਂਗੇ। ਜਿਹੜੇ ਕਿਸਾਨ ਅੱਜ ਫਿਰਦੇ ਨੇ ਪਿੰਡ ਦੇ ਵਿੱਚ, ਮੈਂ ਬੇਨਤੀ ਕਰਦਾ ਉਹਨਾਂ ਭਰਾਵਾਂ ਨੂੰ ਵੀ ਕਿ ਜਿਹੜਾ ਮਜ਼ਦੂਰ ਹੈ ਨਾ, ਉਹ ਤੋਂ ਬਿਨਾਂ ਕਿਸਾਨਾਂ ਦੀ ਕੋਈ ਸਾਂਝ ਨਹੀਂ ਬਣ ਸਕਦੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤਾਂ ਹੈ ਜੇ ਅਸੀਂ ਪੰਜਾਬ ਦੇ ਵਿੱਚ, ਦੇਖੋ ਵੋਟ ਜਿਹਨੂੰ ਪਾਉਣੀ ਤੁਸੀਂ ਮਰਜ਼ੀ ਪਾਓ, ਜੇ ਪੰਜਾਬ ਦੇ ਵਿੱਚ ਕਿਸੇ ਪਿੰਡ ਵਿੱਚ ਇੱਕ ਵੀ ਕੋਈ ਵੋਟ ਹੈਗੀ ਆ, ਉਹਨੂੰ ਵੋਟ ਪਾਉਣ ਦਾ ਅਧਿਕਾਰ ਹੈ। ਤੁਸੀਂ ਕਿਸੇ ਵੀ ਲੀਡਰ ਨੂੰ, ਕੈਂਡੀਡੇਟ ਆਉਂਦਾ, ਉਹਦਾ ਵਿਰੋਧ ਆਪਣੀਆਂ ਗੱਲਾਂ ਬਾਤਾਂ ਨਾ ਕਰੋ, ਕੱਪੜੇ ਪਾੜਨ ਦੀ ਲੋੜ ਨਹੀਂ। ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ ਹੈ, ਉਹਨੂੰ ਵੋਟ ਪਾਉਣ ਦਿਓ। ਤੁਹਾਡੀ ਤੁਹਾਡੇ ਕੋਲ ਵੋਟ ਪਾਵਰ ਜਿਹੜੀ ਹੈ ਵੋਟ ਦੀ ਹੈ, ਤੁਸੀਂ ਬਟਨ ਦਬਾ ਦਿਓ, ਗੱਲ ਖਤਮ। ਜੇ BJP ਹੈ ਤੁਸੀਂ ਵਿਰੋਧ ਕਰਨਾ, ਤੁਸੀਂ ਬਟਨ ਦਬਾ ਕੇ ਕਰ ਦਿਓ, ਪਰ ਨਹੀਂ ਹੋਣਾ ਨਹੀਂ। ਮੈਂ ਜਿਹੜੀ ਮਜ਼ਦੂਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਨੇ, ਗੱਲਾਂ ਬਾਤਾਂ ਕੀਤੀਆਂ ਨੇ, ਐਤਕੀ ਮਜ਼ਦੂਰ ਜਿੰਦਾਬਾਦ ਹੈ, ਠੀਕ ਹੈ ਨਾ? ਅੱਧਾ ਪੰਜਾਬ ਹੁਣ ਜਿੱਤ ਦੇਣਾ BJP ਲਈ ਤੇ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਦੇਣੀ ਹੈ। ਆ ਜਿਹੜੀ ਗੰਦਗੀ ਆ ਨਾ, ਗੈਂਗਸਟਰਵਾਦ, ਅੱਤਵਾਦ ਖਤਮ ਕਰਕੇ ਦਿਖਾਵਾਂਗੇ। ਹੋਰ ਦੱਸੋ। ਅੱਧਾ ਪੰਜਾਬ ਹੁਣ ਜਿੱਤ ਦੇਣਾ BJP ਲਈ ਤੇ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਦੇਣੀ ਹੈ। ਆ ਜਿਹੜੀ ਗੰਦਗੀ ਆ ਨਾ, ਗੈਂਗਸਟਰਵਾਦ, ਅੱਤਵਾਦ ਖਤਮ ਕਰਕੇ ਦਿਖਾਵਾਂਗੇ। ਜਿਹੜੇ ਕਿਸਾਨ ਅੱਜ ਫਿਰਦੇ ਨੇ ਪਿੰਡ ਦੇ ਵਿੱਚ, ਮੈਂ ਬੇਨਤੀ ਕਰਦਾ ਉਹਨਾਂ ਭਰਾਵਾਂ ਨੂੰ ਵੀ ਕਿ ਜਿਹੜਾ ਮਜ਼ਦੂਰ ਹੈ ਨਾ, ਉਹ ਤੋਂ ਬਿਨਾਂ ਕਿਸਾਨਾਂ ਦੀ ਕੋਈ ਸਾਂਝ ਨਹੀਂ ਬਣ ਸਕਦੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤਾਂ ਹੈ ਜੇ ਅਸੀਂ ਪੰਜਾਬ ਦੇ ਵਿੱਚ, ਦੇਖੋ, ਵੋਟ ਜਿਹਨੂੰ ਪਾਉਣੀ ਤੁਸੀਂ ਮਰਜ਼ੀ ਪਾਓ। ਜੇ ਪੰਜਾਬ ਦੇ ਵਿੱਚ ਕਿਸੇ ਪਿੰਡ ਵਿੱਚ ਇੱਕ ਵੀ ਕੋਈ ਵੋਟ ਹੈਗੀ ਆ, ਉਹਨੂੰ ਵੋਟ ਪਾਉਣ ਦਾ ਅਧਿਕਾਰ ਹੈ। ਤੁਸੀਂ ਕਿਸੇ ਵੀ ਲੀਡਰ ਨੂੰ, ਕੈਂਡੀਡੇਟ ਆਉਂਦਾ, ਉਹਦਾ ਵਿਰੋਧ ਆਪਣੀਆਂ ਗੱਲਾਂ ਬਾਤਾਂ ਨਾ ਕਰੋ, ਕੱਪੜੇ ਪਾੜਨ ਦੀ ਲੋੜ ਨਹੀਂ। ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ ਹੈ, ਉਹਨੂੰ ਵੋਟ ਪਾਉਣ ਦਿਓ। ਤੁਹਾਡੀ ਤੁਹਾਡੇ ਕੋਲ ਵੋਟ ਪਾਵਰ ਜਿਹੜੀ ਹੈ ਵੋਟ ਦੀ ਹੈ, ਤੁਸੀਂ ਬਟਨ ਦਬਾ ਦਿਓ, ਗੱਲ ਖਤਮ। ਜੇ BJP ਹੈ, ਤੁਸੀਂ ਵਿਰੋਧ ਕਰਨਾ ਹੈ, ਤੁਸੀਂ ਬਟਨ ਦਬਾ ਕੇ ਕਰ ਦਿਓ, ਪਰ ਨਹੀਂ ਹੋਣਾ ਨਹੀਂ। ਮੈਂ ਜਿਹੜੀ ਮਜ਼ਦੂਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਨੇ, ਗੱਲਾਂ ਬਾਤਾਂ ਕੀਤੀਆਂ ਨੇ, ਐਤਕੀ ਮਜ਼ਦੂਰ ਜਿੰਦਾਬਾਦ ਹੈ, ਠੀਕ ਹੈ ਨਾ? ਅੱਧਾ ਪੰਜਾਬ ਹੁਣ ਜਿੱਤ ਦੇਣਾ BJP ਲਈ ਤੇ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਦੇਣੀ ਹੈ। ਆ ਜਿਹੜੀ ਗੰਦਗੀ ਆ ਨਾ, ਗੈਂਗਸਟਰਵਾਦ, ਅੱਤਵਾਦ ਖਤਮ ਕਰਕੇ ਦਿਖਾਵਾਂਗੇ। ਹੋਰ ਦੱਸੋ।